ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੇ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੇ।
ਆਇਆ ਤਰਸ ਅਕਾਲ ਪੁਰਖ ਨੂੰ ਰੁੜ੍ਹਦੀ ਦੁਨੀਆ ਤੇ, ਮਸਲਾ ਨਹੀਂ ਹੱਲ ਹੋਇਆ ਵਲੀਆਂ ਰਿਖੀਆਂ ਮੁਨੀਆਂ ਤੇ। ਮਸਲਾ ਨਹੀਂ ਹੱਲ ਹੋਇਆ ਵਲੀਆਂ ਰਿਖੀਆਂ ਮੁਨੀਆਂ ਤੇ।
ਉਹ ਲਹਿਰ ਪਕੜ ਗਈ ਦਿਨੋਂ ਦਿਨ ਤੱਕ ਕੂੜ ਕੁਕਰਮਾਂ ਦੀ, ਚੜ੍ਹਿਆ ਸੱਚ ਦਾ ਸੂਰਜ ਉੱਡ ਗਈ ਧੂੜ ਕੁਕਰਮਾਂ ਦੀ। ਚੜ੍ਹਿਆ ਸੱਚ ਦਾ ਸੂਰਜ ਉੱਡ ਗਈ ਧੂੜ ਕੁਕਰਮਾਂ ਦੀ।
ਓ ਆਇਆ ਤਰਸ ਅਕਾਲ ਪੁਰਖ ਨੂੰ ਰੁੜ੍ਹਦੀ ਦੁਨੀਆ ਤੇ, ਮਸਲਾ ਨਹੀਂ ਹੱਲ ਹੋਇਆ ਵਲੀਆਂ ਰਿਖੀਆਂ ਮੁਨੀਆਂ ਤੇ। ਮਸਲਾ ਨਹੀਂ ਹੱਲ ਹੋਇਆ ਵਲੀਆਂ ਰਿਖੀਆਂ ਮੁਨੀਆਂ ਤੇ।
ਉਹ ਲਹਿਰ ਪਕੜ ਗਈ ਜ਼ੋਰ ਦਿਨਾਂ ਦਿਨ ਕੂੜ ਕੁਕਰਮਾਂ ਦੀ, ਚੜ੍ਹਿਆ ਸੱਚ ਦਾ ਸੂਰਜ ਉੱਡ ਗਈ ਧੂੜ ਕੁਕਰਮਾਂ ਦੀ। ਚੜ੍ਹਿਆ ਸੱਚ ਦਾ ਸੂਰਜ ਉੱਡ ਗਈ ਧੂੜ ਕੁਕਰਮਾਂ ਦੀ।
ਓ ਕਰ ਚਤੁਰਾਈਆਂ ਚਾਤਰ ਪੁੱਠੇ ਗੇੜ ਵਸਾ ਬੈਠੇ, ਜੋਗੀ ਜੰਗਮ ਭਿਕਸ਼ੂ ਜੀਵਨ ਨੰਦ ਬਣਾ ਬੈਠੇ। ਜੋਗੀ ਜੰਗਮ ਭਿਕਸ਼ੂ ਜੀਵਨ ਨੰਦ ਬਣਾ ਬੈਠੇ।
ਉਹ ਮੈਲ ਭਸਮ ਲਈ ਚਾੜ੍ਹ ਜਿਸਮ ਤੇ ਜਨਮਾਂ ਜਨਮਾਂ ਦੀ, ਚੜ੍ਹਿਆ ਸੱਚ ਦਾ ਸੂਰਜ ਉੱਡ ਗਈ ਧੂੜ ਕੁਕਰਮਾਂ ਦੀ। ਚੜ੍ਹਿਆ ਸੱਚ ਦਾ ਸੂਰਜ ਉੱਡ ਗਈ ਧੂੜ ਕੁਕਰਮਾਂ ਦੀ।
ਓ ਨਾਲ ਪ੍ਰਭੂ ਦੇ ਪੱਕਾ ਰਿਸ਼ਤਾ ਪੰਡਤ ਨਾ ਗੰਢ ਸਕੇ, ਰਿਸ਼ੀ ਰਿਸ਼ ਗਲੇ ਭਾਰਾ ਕੇਵਲ ਸਮਾਨ ਵੰਡ ਸਕੇ। ਰਿਸ਼ੀ ਰਿਸ਼ ਗਲੇ ਭਾਰਾ ਕੇਵਲ ਸਮਾਨ ਵੰਡ ਸਕੇ।
ਉਹ ਕਰਦੇ ਰਹੇ ਸਨਾਖਤ ਗੋਰੇ ਕਾਲੇ ਚਰਮਾਂ ਦੀ, ਚੜ੍ਹਿਆ ਸੱਚ ਦਾ ਸੂਰਜ ਉੱਡ ਗਈ ਧੂੜ ਕੁਕਰਮਾਂ ਦੀ। ਚੜ੍ਹਿਆ ਸੱਚ ਦਾ ਸੂਰਜ ਉੱਡ ਗਈ ਧੂੜ ਕੁਕਰਮਾਂ ਦੀ।
ਓ ਕਾਮ ਤੇਲ ਵਿੱਚ ਰੁੜ੍ਹ ਗਿਆ ਵਾਕਬ ਚਾਰੇ ਵੇਦਾਂ ਦਾ, ਰੰਗ ਬਦਲ ਨਾ ਸਕਿਆ ਜਾਣੂ ਗੁੱਝੇ ਭੇਤਾਂ ਦਾ। ਰੰਗ ਬਦਲ ਨਾ ਸਕਿਆ ਜਾਣੂ ਗੁੱਝੇ ਭੇਤਾਂ ਦਾ।
ਉਹ ਦੁਨੀਆ ਧੱਕੇ ਦੀ ਮਾਰੀ ਵਹਿਮਾਂ ਭਰਮਾਂ ਦੀ। ਚੜ੍ਹਿਆ ਸੱਚ ਦਾ ਸੂਰਜ ਉੱਡ ਗਈ ਧੂੜ ਕੁਕਰਮਾਂ ਦੀ। ਚੜ੍ਹਿਆ ਸੱਚ ਦਾ ਸੂਰਜ ਉੱਡ ਗਈ ਧੂੜ ਕੁਕਰਮਾਂ ਦੀ।
ਓ ਧਰਤੀ ਮਾਤਾ ਚਾਹੁੰਦੀ ਹੈ, ਧਰਤੀ ਮਾਤਾ ਚਾਹੁੰਦੀ ਹੈ, ਇੱਕ ਜ਼ਹਿਰ ਪੁੱਤਰ ਸੀ। ਹਰਨਾਖਸ ਨਮਰੂਦ ਕੰਸ ਜਿਹੇ ਬਹੁਤ ਕਪੁੱਤਰ ਸੀ। ਹਰਨਾਖਸ ਨਮਰੂਦ ਕੰਸ ਜਿਹੇ ਬਹੁਤ ਕਪੁੱਤਰ ਸੀ।
ਓ ਮਾਤਾ ਨਿਕਮਾ ਨੀਵਾਂ ਕਰ ਗਈ ਧਾਰ ਕੁਸ਼ਰਮਾਂ ਦੀ। ਚੜ੍ਹਿਆ ਸੱਚ ਦਾ ਸੂਰਜ ਉੱਡ ਗਈ ਧੂੜ ਕੁਕਰਮਾਂ ਦੀ। ਚੜ੍ਹਿਆ ਸੱਚ ਦਾ ਸੂਰਜ ਉੱਡ ਗਈ ਧੂੜ ਕੁਕਰਮਾਂ ਦੀ।
ਓ ਦਰਦ ਵੰਡਾਉਂਦਾ ਐਵੇਂ ਜਾਂ ਇੱਕ ਵੈਦ ਲੜਿੰਦਾ ਸੀ। ਪਈ ਕੁਰਲਾਟ ਜਗਤ ਵਿੱਚ ਕੋਈ ਨਾ ਬਾਂਹ ਫੜਿੰਦਾ ਸੀ। ਪਈ ਕੁਰਲਾਟ ਜਗਤ ਵਿੱਚ ਕੋਈ ਨਾ ਬਾਂਹ ਫੜਿੰਦਾ ਸੀ।
ਓ ਰਿਸਦੇ ਪਏ ਜ਼ਖਮਾਂ ਤੇ ਪੱਟੀ ਕਰਦਾ ਮਲਮਾਂ ਦੀ। ਚੜ੍ਹਿਆ ਸੱਚ ਦਾ ਸੂਰਜ ਉੱਡ ਗਈ ਧੂੜ ਕੁਕਰਮਾਂ ਦੀ। ਚੜ੍ਹਿਆ ਸੱਚ ਦਾ ਸੂਰਜ ਉੱਡ ਗਈ ਧੂੜ ਕੁਕਰਮਾਂ ਦੀ।
ਓ ਨਿੰਦਿਆ ਝੂਠ ਵਕੀਲੀ ਹਰ ਥਾਂ ਬਦਬੂ ਛੱਡ ਰਹੇ। ਲੋਭ ਹੰਕਾਰ ਕੁਕਰਮ ਜਗਤ ਤੇ ਝੰਡੇ ਗੱਡ ਰਹੇ। ਲੋਭ ਹੰਕਾਰ ਕੁਕਰਮ ਜਗਤ ਤੇ ਝੰਡੇ ਗੱਡ ਰਹੇ।
ਓ ਚੌਂ ਵਰਨਾਂ ਵਿੱਚ ਵੰਡੀ ਦੇਹੀ ਪਿਆਰੇ ਧਰਮਾਂ ਦੀ। ਚੜ੍ਹਿਆ ਸੱਚ ਦਾ ਸੂਰਜ ਉੱਡ ਗਈ ਧੂੜ ਕੁਕਰਮਾਂ ਦੀ। ਚੜ੍ਹਿਆ ਸੱਚ ਦਾ ਸੂਰਜ ਉੱਡ ਗਈ ਧੂੜ ਕੁਕਰਮਾਂ ਦੀ।
ਓ ਵਿਗੜੇ ਤਾਣੇ ਪੇਟੇ ਨੂੰ ਸਮਝਾਉਣ ਆਇਆ ਹੈ। ਨੂਰ ਜਿਹਦੇ ਨੇ ਆ ਕੇ ਸਾਰਾ ਜਗ ਰੁਸ਼ਨਾਇਆ ਹੈ। ਨੂਰ ਜਿਹਦੇ ਨੇ ਆ ਕੇ ਸਾਰਾ ਜਗ ਰੁਸ਼ਨਾਇਆ ਹੈ।
ਓ ਮੁੜ ਕੇ ਰਾਜ ਬਣਾਉਣੀ ਏ ਜਿਨ ਸਾਰੇ ਸ਼ਰਮਾਂ ਦੀ। ਚੜ੍ਹਿਆ ਸੱਚ ਦਾ ਸੂਰਜ ਉੱਡ ਗਈ ਧੂੜ ਕੁਕਰਮਾਂ ਦੀ। ਚੜ੍ਹਿਆ ਸੱਚ ਦਾ ਸੂਰਜ ਉੱਡ ਗਈ ਧੂੜ ਕੁਕਰਮਾਂ ਦੀ।
ਓ ਰਾਏ ਦੀ ਤਲਵੰਡੀ ਗਏ ਕਾਲੂ ਪਟਵਾਰੀ ਦਾ, ਮਾਂ ਤ੍ਰਿਪਤਾ ਦੀ ਕੁੱਖੋਂ ਜਨਮ ਹੋਇਆ ਗੁਰਪਾਰੀ ਦਾ। ਮਾਂ ਤ੍ਰਿਪਤਾ ਦੀ ਕੁੱਖੋਂ ਜਨਮ ਹੋਇਆ ਗੁਰਪਾਰੀ ਦਾ।
ਓ ਜਾਗੇ ਭਾਗ ਜਗਤ ਦੇ ਬੈਂਕਾ ਗੱਲ ਸ਼ੁਭ ਕਰਮਾਂ ਦੀ। ਚੜ੍ਹਿਆ ਸੱਚ ਦਾ
ਸੂਰਜ ਉੱਡ ਗਈ ਧੂੜ ਕੁਕਰਮਾਂ ਦੀ। ਚੜ੍ਹਿਆ ਸੱਚ ਦਾ ਸੂਰਜ ਉੱਡ ਗਈ ਧੂੜ ਕੁਕਰਮਾਂ ਦੀ। ਓ ਚਵਰ ਛੱਤਰ ਤਖਤਾਂ ਦੇ ਮਾਲਕ।